ਜਿਵੇਂ ਜਿਵੇਂ ਸਾਇੰਸ ਤਰੱਕੀ ਕਰਦੀ ਜਾ ਰਹੀ ਹੈ, ਜਿਹੜੇ ਲੋਕਾਂ ਦੇ ਦਿਮਾਗ ਨੇ ਉਹ ਵੀ ਅਜੀਬ ਤਰੀਕੇ ਦੇ ਹੁੰਦੇ ਜਾਂਦੇ ਨੇ। ਜਦੋਂ ਉਹ ਜੁਰਮ ਕਰਦੇ ਨੇ, ਜੁਰਮ ਦੀ ਪਲਾਨਿੰਗ ਕਰਦੇ ਨੇ, ਉਹਨਾਂ ਨੂੰ ਜਾਂ ਤਾਂ ਇਹ ਲੱਗਦਾ ਵੀ ਸ਼ਾਇਦ ਸਾਹਮਣੇ ਵਾਲੇ ਜਿਹੜੇ ਨੇ ਉਹ ਬੇਵਕੂਫ ਨੇ, ਜਾਂ ਜਿਹੜੀ ਪੁਲਿਸ ਔਰ ਇੰਨਾ ਜਿਹੜਾ ਸਿਸਟਮ ਤੰਤਰ ਜੰਤਰ ਹੈ, ਇਹ ਸਾਰੇ ਨੂੰ ਕੋਈ ਅਕਲ ਨਹੀਂ, ਅਸੀਂ ਜਿਹੜੇ ਸਾਰਿਆਂ ਤੋਂ ਜ਼ਿਆਦਾ ਸਿਆਣੇ ਹਾਂ। ਕਈ ਵਾਰ ਉਹ ਐਸਾ ਅਪਰਾਧ ਕਰਦੇ ਨੇ, ਐਸਾ ਜੁਰਮ ਕਰ ਬੈਠਦੇ ਨੇ ਵੀ ਆਪਣਾ ਤੇ ਕਈਆਂ ਦਾ ਜਿਹੜਾ ਘਰ ਬਰਬਾਦ ਕਰ ਦਿੰਦੇ ਨੇ ਤੇ ਜ਼ਿੰਦਗੀ ਜਿਹੜੀ ਉਹ ਤਹਿਸ ਨਹਿਸ ਹੋ ਜਾਂਦੀ ਹੈ। ਅੱਜ ਦੀ ਜਿਹੜੀ ਘਟਨਾ ਹੈ, ਆਂਧਰਾ ਪ੍ਰਦੇਸ਼ ਦਾ ਇੱਕ ਸ਼ਹਿਰ ਹੈਦਰਾਬਾਦ, ਹੈਦਰਾਬਾਦ ਜਿਹਨੂੰ ਕਿ ਤਕਰੀਬਨ ਤਕਰੀਬਨ ਸਾਰੇ ਜਾਣਦੇ ਹੀ ਨੇ, ਉੱਥੇ ਇੱਕ ਰਹਿਣ ਵਾਲਾ ਪਰਿਵਾਰ, ਸੁਧਾਕਰ ਰੈੱਡੀ, ਪਤਨੀ ਸਵਾਤੀ ਰੈੱਡੀ, ਦੋ ਉਹਨਾਂ ਦੇ ਬੱਚੇ ਹੁੰਦੇ ਨੇ ਤੇ ਮਾਂ-ਬਾਪ। ਇੱਕ ਪਰਿਵਾਰ ਹੁੰਦਾ, ਪੂਰਾ ਪਰਿਵਾਰ ਹੁੰਦਾ ਤੇ ਉਹ ਪਰਿਵਾਰ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਵਧੀਆ ਜਿਹੜੀ ਚੱਲਦੀ ਹੁੰਦੀ, ਕਿਉਂਕਿ ਜਿਹੜਾ ਸੁਧਾਕਰ ਰੈੱਡੀ ਹੁੰਦਾ ਉਹ ਬਹੁਤ ਵਧੀਆ ਇਨਸਾਨ ਹੁੰਦਾ, ਆਪਣੀ ਕੰਮ ਨਾਲ ਕੰਮ ਰੱਖਣ ਵਾਲਾ ਬੰਦਾ ਹੁੰਦਾ। ਉਹ ਆਪਣਾ ਜਿਹੜਾ ਬਿਜ਼ਨਸ ਕਰਦਾ ਉਹ ਬਹੁਤ ਵਧੀਆ ਤਰੀਕੇ ਨਾਲ, ਉਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹ ਇੱਕ ਸੇਲਜ਼ਮੈਨ ਹੁੰਦਾ ਤੇ ਉਸੇ ਦੇ ਚੱਕਰ ਦੇ ਵਿੱਚ ਉਹ ਕਈ ਵਾਰ ਹੈਦਰਾਬਾਦ ਤੇ ਕਈ ਵਾਰ ਹੈਦਰਾਬਾਦ ਤੋਂ ਬਾਹਰ ਬਹੁਤ ਦੂਰ ਦੂਰ ਦੇ ਟੂਰ ਹੁੰਦੇ ਨੇ। ਉਹ ਜਿਹੜਾ ਆਪਣਾ ਕੰਮ ਹੁੰਦਾ ਬੜੀ ਮਿਹਨਤ ਤੇ ਲਗਨ ਦੇ ਨਾਲ ਕਰਦਾ ਤੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ, ਪਰਿਵਾਰ ਹੁੰਦਾ, ਪੂਰਾ ਪਰਿਵਾਰ ਹੁੰਦਾ। ਤੇ ਵਿਆਹ ਤੋਂ ਥੋੜ੍ਹੀ ਦੇਰ ਬਾਅਦ ਜਿਹੜਾ ਸੁਧਾਕਰ ਰੈੱਡੀ ਹੈ ਉਹ ਇੱਕ ਗੱਡੀ ਵੀ ਲੈਂਦਾ। ਇਹ ਤੋਂ ਇਹ ਸਾਬਤ ਹੁੰਦਾ ਵੀ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਘਰ ਦੇ ਵਿੱਚ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਸੀ ਤੇ ਜ਼ਰੂਰਤ ਮੁਤਾਬਿਕ ਸਾਰਾ ਕੁਝ ਉਹਨਾਂ ਦਾ ਸਹੀ ਚੱਲਦਾ ਹੁੰਦਾ। ਹੁਣ ਇਹ ਪਰਿਵਾਰ ਦੇ ਨਾਲ 28 ਨਵੰਬਰ ਤੇ 2017 ਨੂੰ ਇੱਕ ਘਟਨਾ ਵਾਪਰਦੀ ਹੈ, ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੁੰਦੀ ਹੈ। ਉਹਨੂੰ ਸੁਣ ਕੇ ਸਾਰਿਆਂ ਦੇ ਹੋਸ਼ ਜਿਹੜੇ ਉੱਡ ਜਾਂਦੇ ਨੇ। ਸਵਾਤੀ ਆਪਣੇ ਸੱਸ ਸਹੁਰੇ ਨੂੰ ਫੋਨ ਕਰਦੀ ਹੈ ਵੀ ਜਿਹੜਾ ਸੁਧਾਕਰ ਰੈੱਡੀ ਹੈ ਉਹਦੇ ਤੇ ਕਿਸੇ ਨੇ ਤੇਜ਼ਾਬ ਨਾਲ ਹਮਲਾ ਕੀਤਾ, ਉਹਦੇ ਚਿਹਰੇ ਤੇ ਤੇਜ਼ਾਬ ਪਾਇਆ ਹੁੰਦਾ ਤੇ ਮੈਂ ਉਹਨੂੰ ਲੈ ਕੇ ਹਸਪੀਟਲ ਜਾ ਰਹੀ ਹਾਂ। ਉਹ ਹਸਪੀਟਲ ਦਾ ਨਾਮ ਦੱਸਦੀ ਹੈ। ਹੁਣ ਜਦੋਂ ਮਾਂ-ਬਾਪ ਨੂੰ ਇਸ ਗੱਲ ਦਾ ਪਤਾ ਲੱਗਦਾ, ਜਿਹੜਾ ਸੁਧਾਕਰ ਰੈੱਡੀ ਹੁੰਦਾ ਉਹਦੀ 32 ਸਾਲ ਉਮਰ ਹੁੰਦੀ ਹੈ, ਸਵਾਤੀ ਦੀ 27 ਸਾਲ ਉਮਰ ਹੁੰਦੀ ਹੈ। ਹੁਣ ਕਿਸੇ ਦੇ ਨੌਜਵਾਨ ਪੁੱਤ ਦੇ ਨਾਲ ਐਸੀ ਘਟਨਾ ਵਾਪਰਦੀ ਹੈ ਤੇ ਮਾਂ-ਬਾਪ ਤੇ ਸੋਚੋ ਕੀ ਬੀਤਦੀ ਹੈ। ਉਹ ਫਟਾਫਟ ਹਸਪੀਟਲ ਵੱਲ ਨੂੰ ਭੱਜਦੇ ਨੇ, ਜਿੱਥੇ ਹੁਣ ਸੁਧਾਕਰ ਰੈੱਡੀ ਦਾ ਇਲਾਜ ਚੱਲਦਾ। ਉੱਥੇ ਮਾਂ-ਬਾਪ ਵੀ ਪਹੁੰਚਦੇ ਨੇ, ਹੋਰ ਰਿਸ਼ਤੇਦਾਰ ਪਹੁੰਚਦੇ ਨੇ ਤੇ ਜਿਹੜਾ ਸੁਧਾਕਰ ਰੈੱਡੀ ਹੁੰਦਾ ਉਹਦੇ ਪਿਤਾ ਦਾ ਕਹਿਣਾ ਹੁੰਦਾ, ਡਾਕਟਰ ਨੂੰ ਕਹਿੰਦਾ ਵੀ ਇਹ ਤੇ ਜਿੰਨਾ ਮਰਜ਼ੀ ਖਰਚਾ ਆ ਜੇ, ਮੇਰੇ ਬੇਟੇ ਦੀ ਜਾਨ ਬਚਣੀ ਚਾਹੀਦੀ ਹੈ। ਡਾਕਟਰ ਕਹਿੰਦਾ ਵੀ ਇਹਦੇ ਤੇ ਕੋਈ ਜ਼ਿਆਦਾ ਬਹੁਤਾ ਜ਼ਿਆਦਾ ਤੇਜ਼ਾਬ ਨਹੀਂ ਪਿਆ, ਹਲਕਾ ਹੈ। ਹਾਂ, ਇਹਦੇ ਚਿਹਰੇ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਖਰਾਬ ਹੋ ਗਈ, ਇਹਦੀ ਅੱਖਾਂ ਦੀ ਰੋਸ਼ਨੀ ਵੀ ਬਚ ਗਈ, ਕੰਨ ਵਗੈਰਾ ਸਾਰਾ ਕੁਝ ਇਹਦਾ ਠੀਕ ਹੈ, ਜਿਹੜੇ ਸਰੀਰ ਦੇ ਔਰਗਨ ਨੇ ਇਹ ਸਾਰੇ ਆਪਣੇ ਸਹੀ ਕੰਮ ਕਰ ਰਹੇ ਨੇ, ਪਰ ਹਾਂ ਚਿਹਰਾ ਜਿਹੜਾ ਉਹ ਇਹਦਾ ਪਹਿਚਾਣ ਦੇ ਵਿੱਚ ਨਹੀਂ ਆਉਂਦਾ, ਉਹ ਜਿਹੜਾ ਚਿਹਰਾ ਪੂਰੀ ਤਰ੍ਹਾਂ ਝੁਲਸ ਚੁੱਕਿਆ। ਉਹ ਕਹਿੰਦੇ ਨੇ ਕੋਈ ਗੱਲ ਨਹੀਂ। ਹੁਣ ਡਾਕਟਰ ਦਾ ਕਹਿਣਾ ਹੁੰਦਾ ਵੀ ਚਿਹਰਾ ਵੀ ਜਿਹੜਾ ਹੈ ਇਹ ਵੀ ਠੀਕ ਹੋ ਜਾਏਗਾ, ਪਰ ਇਹਦੇ ਕਈ ਆਪਰੇਸ਼ਨ ਹੋਣਗੇ, ਆਪਰੇਸ਼ਨਾਂ ਤੋਂ ਬਾਅਦ ਹੋਏਗਾ। ਹਾਲ ਫਿਲਹਾਲ ਜਿਹੜਾ ਹੈ ਇਹਦਾ ਇਲਾਜ ਚੱਲ ਰਿਹਾ ਤੇ ਇਲਾਜ ਤੋਂ ਬਾਅਦ ਤੁਸੀਂ ਇਹਨੂੰ ਘਰ ਲਿਜਾ ਸਕਦੇ ਹੋ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਆਪਰੇਸ਼ਨ ਹੋਣਗੇ ਤੇ ਇਹਦਾ ਚਿਹਰਾ ਠੀਕ ਹੋ ਜਾਏਗਾ।
ਤੇ ਘਰਦਿਆਂ ਦੇ ਜਿਹੜੀ ਹੈ ਖੁਸ਼ੀ ਦੀ ਲਹਿਰ ਦੌੜਦੀ ਹੈ ਵੀ ਚੱਲ ਅਟੈਕ ਤਾਂ ਜੋ ਹੋਇਆ ਹੋਇਆ, ਇੱਕ ਸਭ ਤੋਂ ਵੱਡੀ ਜਿਹੜੀ ਮੇਨ ਗੱਲ ਹੁੰਦੀ ਹੈ ਵੀ ਇਹਦੀ ਜਾਨ ਬਚ ਗਈ। ਹੁਣ ਉਹਦਾ ਇਲਾਜ ਚੱਲਦਾ ਉੱਥੇ ਤੇ ਕੁਝ ਦਿਨਾਂ ਬਾਅਦ ਉਹ ਮਾੜਾ ਮੋਟਾ ਜਿਹੜਾ ਕਿ ਬੋਲਣ ਲਾਇਕ ਹੁੰਦਾ, ਉਦੋਂ ਬਾਅਦ ਘਰ ਦੇ ਉਹਨੂੰ ਮਿਲਦੇ ਨੇ, ਮਾਂ-ਬਾਪ ਮਿਲਦੇ ਨੇ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਹੁਣ ਜਿੱਦਣ ਸੁਧਾਕਰ ਰੈਡੀ ਹਸਪੀਟਲ ਦੇ ਵਿੱਚ ਜਾਂਦਾ, ਉਹ ਹੁਣ ਐਸਾ ਇੱਕ ਮਾਮਲਾ ਸੀ, ਇਹ ਪੁਲਿਸ ਦੇ ਕੋਲ ਵੀ ਪਹੁੰਚਣਾ ਸੀ, ਡਾਕਟਰਾਂ ਵੱਲੋਂ ਫੋਨ ਕੀਤਾ ਜਾਂਦਾ, ਪਰ ਉਸ ਸਮੇਂ ਸੁਧਾਕਰ ਦਾ ਬਿਆਨ ਨਹੀਂ ਸੀ ਲਿਆ ਜਾ ਸਕਦਾ ਤੇ ਸਵਾਤੀ ਵੱਲੋਂ ਕਿਸੇ ਅਣਪਛਾਤੇ ਬੰਦੇ ਤੇ FIR ਕਰਾਈ ਜਾਂਦੀ ਹੈ ਵੀ ਅਸੀਂ ਆ ਰਹੇ ਸੀ ਇਸ ਜਗ੍ਹਾ ਤੇ, ਇਹਦੇ ਉੱਤੇ ਤੇਜ਼ਾਬ ਨਾਲ ਹਮਲਾ ਹੋਇਆ। ਹੁਣ ਪੁਲਿਸ ਵੀ ਉੱਧਰ ਜਿਹੜੀ ਹੈ ਤਹਿਕੀਕਾਤ ਹੌਲੀ ਹੌਲੀ ਸ਼ੁਰੂ ਕਰਦੀ ਹੈ, ਹਾਲਾਂਕਿ ਉਹਦੀ ਚਾਲ ਹੈ ਜਿਹੜੀ ਬਹੁਤ ਢਿੱਲੀ ਹੁੰਦੀ ਹੈ। ਇਧਰੋਂ ਸੁਧਾਕਰ ਰੈਡੀ ਵੀ ਜਿਹੜਾ ਹੋਸ਼ ਦੇ ਵਿੱਚ ਆ ਜਾਂਦਾ ਤੇ ਜਦੋਂ ਘਰ ਦੇ ਜਾ ਕੇ ਮਿਲਦੇ ਨੇ, ਹੁਣ ਇੱਕ ਘਰਦਿਆਂ ਨੂੰ ਗੱਲ ਬੜੀ ਦੁੱਖ ਕਰਦੀ ਹੈ ਵੀ ਸੁਧਾਕਰ ਰੈਡੀ ਨੂੰ ਪੁਰਾਣੀਆਂ ਗੱਲਾਂ ਨਹੀਂ ਯਾਦ ਆਉਂਦੀਆਂ, ਕਈ ਰਿਸ਼ਤੇਦਾਰਾਂ ਨੂੰ ਉਹ ਨਹੀਂ ਪਛਾਣਦਾ, ਹਾਲਾਂਕਿ ਸਵਾਤੀ ਹਰ ਟਾਈਮ ਉਹਦੇ ਨਾਲ ਹੁੰਦੀ ਹੈ। ਫਿਰ ਸੁਧਾਕਰ ਰੈਡੀ ਵੱਲੋਂ ਡਾਕਟਰ ਨੂੰ ਕਿਹਾ ਜਾਂਦਾ ਵੀ ਉਹਦੀ ਯਾਦਦਾਸ਼ਤ ਹੈ ਜਿਹੜੀ ਉਹ ਕਮਜ਼ੋਰ ਹੋ ਗਈ, ਉਹਨੂੰ ਜਿਹੜੀਆਂ ਪੁਰਾਣੀਆਂ ਗੱਲਾਂ ਯਾਦ ਨਹੀਂ ਆ ਰਹੀਆਂ। ਤੇ ਡਾਕਟਰਾਂ ਦਾ ਕਹਿਣਾ ਹੁੰਦਾ ਵੀ ਇਹ ਕੋਈ ਨਹੀਂ, ਇਹ ਹੌਲੀ ਹੌਲੀ ਹੋ ਜਾਏਗਾ, ਤੇਰੇ ਉੱਤੇ ਹਮਲਾ ਹੋਇਆ, ਉਹ ਜਿਹੜਾ ਹਮਲਾ ਹੋਇਆ ਉਹਦੇ ਕਾਰਨ ਜਿਹੜਾ ਇੱਕ ਵਾਰੀ ਦਿਮਾਗ ਹੈ ਉਹ ਸਦਮੇ ਦੇ ਵਿੱਚ ਚਲਾ ਗਿਆ, ਇਹ ਜਿਹੜੀਆਂ ਗੱਲਾਂ ਨੇ ਹੌਲੀ ਹੌਲੀ ਆਉਣ ਵਾਲੇ ਦਿਨਾਂ ਦੇ ਵਿੱਚ ਨਾਰਮਲ ਹੋ ਜਾਣਗੀਆਂ। ਉੱਥੇ ਇੱਕ ਹੋਰ ਘਟਨਾ ਵਾਪਰਦੀ ਹੈ ਹਸਪੀਟਲ ਦੇ ਵਿੱਚ। ਸੁਧਾਕਰ ਰੈਡੀ ਆਪਣੇ ਬੈੱਡ ਤੇ ਬੈਠਾ ਹੁੰਦਾ, ਉਹਦੇ ਨਾਲ ਇੱਕ ਰਿਸ਼ਤੇਦਾਰ ਹੁੰਦਾ ਉਹਦਾ, ਤੇ ਉਸੇ ਸਮੇਂ ਹਸਪੀਟਲ ਦੇ ਜਿਹੜਾ ਸਟਾਫ ਹੁੰਦਾ ਉਹਦੇ ਵਾਸਤੇ ਚਿਕਨ ਲੈ ਕੇ ਆਉਂਦਾ ਉਹਨੂੰ ਖਾਣ ਵਾਸਤੇ, ਵੀ ਸੁਧਾਕਰ ਰੈਡੀ ਨੇ ਖਾਣਾ ਹੁੰਦਾ। ਤੇ ਸੁਧਾਕਰ ਰੈਡੀ ਜਵਾਬ ਦੇ ਦਿੰਦਾ ਵੀ ਮੈਂ ਨਹੀਂ ਖਾਣਾ, ਮੈਂ ਸ਼ਾਕਾਹਾਰੀ ਹਾਂ। ਇਹ ਜਿਹੜੀ ਗੱਲ ਹੈ ਇਹ ਇਹਦੇ ਰਿਸ਼ਤੇਦਾਰ ਨੂੰ ਅਜੀਬ ਲੱਗਦੀ ਹੈ। ਉਹ ਜਾ ਕੇ ਸਾਰੀ ਗੱਲਬਾਤ ਉਹਦੇ ਮਾਂ-ਬਾਪ ਨੂੰ ਦੱਸਦਾ। ਹੁਣ ਮਾਂ-ਬਾਪ ਅੰਦਰ ਆਉਂਦੇ ਨੇ ਤੇ ਨਾਲ ਹੋਰ ਵੀ ਰਿਸ਼ਤੇਦਾਰ ਹੁੰਦੇ ਨੇ, ਤੇ ਉੱਥੇ ਆ ਕੇ ਕਈ ਪੁਰਾਣੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਜਾਂ ਤਾਂ ਸੁਧਾਕਰ ਰੈਡੀ ਨੂੰ ਪਤਾ ਹੁੰਦਾ ਜਾਂ ਸਵਾਤੀ ਨੂੰ ਤੇ ਜਾਂ ਉਹਦੇ ਮਾਂ-ਬਾਪ ਨੂੰ, ਪਰ ਉਹ ਸਾਰੀਆਂ ਗੱਲਾਂ ਦਾ ਜਿਹੜਾ ਗੋਲ-ਮੋਲ ਜਿਹਾ ਜਵਾਬ ਦਿੰਦਾ, ਉਹਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਲੱਗਦਾ, ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਸਕਦਾ। ਹੁਣ ਇੱਧਰੋਂ ਵੀ ਪੁਲਿਸ ਦੀ ਜਿਹੜੀ ਹੈ ਤਫਤੀਸ਼ ਚੱਲਦੀ ਹੁੰਦੀ ਹੈ, ਤਾਂ ਪੁਲਿਸ ਨੇ ਜਿੱਥੇ ਇਹਨਾਂ ਦੱਸਿਆ ਸੀ ਵੀ ਵਾਰਦਾਤ ਹੋਈ ਹੈ, ਪੁਲਿਸ CCTV ਕੈਮਰੇ ਲੱਭਦੀ ਲੱਭਦੀ ਉਸ ਜਗ੍ਹਾ ਤੇ ਪਹੁੰਚਦੀ ਹੈ, ਤਾਂ ਪੁਲਿਸ ਨੂੰ ਵੀ ਉੱਥੇ ਇੱਕ ਅਜੀਬ ਚੀਜ਼ ਪਤਾ ਲੱਗਦੀ ਹੈ। ਹੁਣ ਪੁਲਿਸ ਦੇ ਕੋਲ ਵੀ ਇੱਕ ਅਹਿਮ ਸਬੂਤ ਆ ਗਿਆ ਸੀ। ਇਧਰੋਂ ਮਾਂ-ਬਾਪ ਨੂੰ ਵੀ ਸ਼ੱਕ ਹੋ ਗਿਆ ਸੀ ਵੀ ਇਹ ਕੀ ਚੱਕਰ ਹੈ ਸਾਰਾ। ਤਾਂ ਜਿਹੜੇ ਮਾਂ-ਬਾਪ ਹੁੰਦੇ ਨੇ ਆਪਣੇ ਦੂਜੇ ਮੁੰਡੇ ਨੂੰ ਲੈ ਕੇ ਪੁਲਿਸ ਸਟੇਸ਼ਨ ਪਹੁੰਚਦੇ ਨੇ। ਜਦੋਂ ਪੁਲਿਸ ਸਟੇਸ਼ਨ ਜਾ ਕੇ ਕਿਹਾ ਜਾਂਦਾ ਵੀ ਸਾਨੂੰ ਸ਼ੱਕ ਹੈ ਵੀ ਇਹ ਸਾਡਾ ਲੜਕਾ ਨਹੀਂ ਹੋ ਸਕਦਾ, ਸਾਡਾ ਲੜਕਾ ਜਿਹੜਾ ਉਹ ਮਾਸਾਹਾਰੀ ਸੀ, ਉਹ ਚਿਕਨ ਵਗੈਰਾ ਖਾਂਦਾ ਸੀ, ਇਹਦਾ ਕਹਿਣਾ ਹੈ ਵੀ ਮੈਂ ਸ਼ਾਕਾਹਾਰੀ ਹਾਂ, ਸਾਨੂੰ ਕੁਝ ਗੋਲਮਾਲ ਲੱਗਦਾ ਵੀ ਇਹਨੂੰ ਕਿਸੇ ਵੀ ਗੱਲ, ਕੋਈ ਪੁਰਾਣੀ ਗੱਲ ਨਹੀਂ ਯਾਦ, ਕਿਸੇ ਰਿਸ਼ਤੇਦਾਰ ਨੂੰ ਨਹੀਂ ਪਛਾਣਦਾ, ਕੀ ਹੋਇਆ ਕੀ ਕੁਝ ਹੈ, ਸਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਹੁਣ ਪੁਲਿਸ ਪਹੁੰਚਦੀ ਹੈ ਹਸਪੀਟਲ ਦੇ ਵਿੱਚ, ਉੱਥੇ ਜਾ ਕੇ ਸੁਧਾਕਰ ਰੈਡੀ ਤੋਂ ਪੁੱਛਿਆ ਜਾਂਦਾ, ਜਦੋਂ ਸਾਰਾ ਕੁਝ ਦੱਸਦਾ ਵੀ ਐਵੇਂ ਐਵੇਂ ਅਸੀਂ ਜਾਂਦੇ ਸੀ, ਇਸ ਜਗ੍ਹਾ ਤੇ ਹਮਲਾ ਹੋਇਆ, ਤੇ ਉਸ ਤੋਂ ਬਾਅਦ ਅਸੀਂ ਹਸਪੀਟਲ ਪਹੁੰਚੇ। ਤੇ ਪੁਲਿਸ ਜਿਹੜੀ ਹੁੰਦੀ ਹੈ ਉੱਥੇ ਫਿੰਗਰਪ੍ਰਿੰਟ ਲੈਂਦੀ ਹੈ ਸੁਧਾਕਰ ਰੈਡੀ ਦੇ।
ਤੇ ਨਾਲੇ ਸਵਾਤੀ ਨੂੰ ਗ੍ਰਿਫਤਾਰ ਕਰਦੀ ਹੈ। ਸਵਾਤੀ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆ ਜਾਂਦਾ। ਜਿਵੇਂ ਹੁਣ ਆਧਾਰ ਕਾਰਡ ਦਾ ਸਿਸਟਮ ਹੈ, ਜਿਹੜੇ ਫਿੰਗਰਪ੍ਰਿੰਟ ਲਏ ਹੁੰਦੇ ਨੇ, ਬੜੀ ਛੇਤੀ ਪਤਾ ਲੱਗ ਜਾਂਦਾ ਵੀ ਇੱਕ ਰਜੇਸ਼ ਨਾਮ ਦੇ ਵਿਅਕਤੀ ਦੇ ਜਿਹੜੇ ਫਿੰਗਰਪ੍ਰਿੰਟ ਨੇ, ਰਜੇਸ਼ ਰੈਡੀ ਦੇ। ਤੇ ਪੁਲਿਸ ਉਦੋਂ ਬਾਅਦ ਜਦੋਂ ਠੀਕ ਹੋ ਜਾਂਦਾ, ਉਹਨੂੰ ਵੀ ਗ੍ਰਿਫਤਾਰ ਕਰਦੀ ਹੈ। ਉਹ ਸੁਧਾਕਰ ਨਹੀਂ, ਉਹ ਰਜੇਸ਼ ਰੈਡੀ ਹੁੰਦਾ, ਉਹਨੂੰ ਗ੍ਰਿਫਤਾਰ ਕਰਕੇ ਵੀ ਪੁਲਿਸ ਸਟੇਸ਼ਨ ਲਿਆਇਆ ਜਾਂਦਾ। ਤੇ ਫਿਰ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਹੁਣ ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਸਾਡੀ ਜਿਹੜੀ ਚੋਰੀ ਹੈ ਉਹ ਫੜੀ ਗਈ ਹੈ। ਹੁਣ ਦੇਖੋ ਕਿੰਨੀ ਖਤਰਨਾਕ ਪਲਾਨਿੰਗ ਨੂੰ ਇਹ ਜਨਮ ਦਿੰਦੇ ਨੇ। ਤੇ ਇਹ ਇੱਕ ਫਿਲਮ ਦੇਖਦੇ ਨੇ, ਜਿਹੜੀ ਸਵਾਤੀ ਹੁੰਦੀ ਹੈ ਇੱਕ ਫਿਲਮ ਦੇਖਦੀ ਹੈ, ਫਿਲਮ ਦੇਖ ਕੇ ਇਹ ਸਾਰਾ ਕੁਝ ਅਸਲ ਜ਼ਿੰਦਗੀ ਦੇ ਵਿੱਚ ਅਪਲਾਈ ਕਰਨ ਦੀ ਕੋਸ਼ਿਸ਼ ਕਰਦੀ ਹੈ। ਪਰ ਫਿਲਮਾਂ ਫਿਲਮਾਂ ਹੁੰਦੀਆਂ ਨੇ, ਅਸਲ ਜ਼ਿੰਦਗੀ ਦੇ ਵਿੱਚ ਜਿਹੜੀ ਜ਼ਿੰਦਗੀ ਹੈ ਕੁਝ ਹੋਰ ਹੁੰਦੀ ਹੈ। ਹੁਣ ਪੁੱਛਗਿੱਛ ਦੇ ਵਿੱਚ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਸਵਾਤੀ ਤੇ ਸੁਧਾਕਰ ਦੀ ਜ਼ਿੰਦਗੀ ਜਿਹੜੀ ਬਹੁਤ ਵਧੀਆ ਨਿਕਲਦੀ ਹੁੰਦੀ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਪਰ ਜਿਹੜਾ ਸੁਧਾਕਰ ਹੈ ਅਕਸਰ ਉਹ ਆਪਣੇ ਸ਼ਹਿਰ ਤੋਂ ਬਾਹਰ ਕਈ ਕਈ ਦਿਨ ਉਹਨੂੰ ਲਾਣੇ ਵੀ ਪੈਂਦੇ ਨੇ। ਇੱਧਰੋਂ ਜਿਹੜੀ ਸਵਾਤੀ ਹੁੰਦੀ ਹੈ ਇਹ ਹੁਣ ਇੱਥੇ ਇਕੱਲੀ ਹੁੰਦੀ ਹੈ। ਇਸ ਦੌਰਾਨ ਜਿਹੜਾ ਰਾਜੇਸ਼ ਹੁੰਦਾ, ਰਾਜੇਸ਼ ਦੇ ਸੰਪਰਕ ਦੇ ਵਿੱਚ ਆਉਂਦੀ ਹੈ, ਜਿਹੜਾ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਫਿਜ਼ੀਓਥੈਰੇਪਿਸਟ ਹੁੰਦਾ। ਇਹਦੇ ਸੰਪਰਕ ਦੇ ਵਿੱਚ ਆਉਂਦਾ, ਇਹਦੀ ਦੋਸਤੀ ਹੁੰਦੀ ਹੈ, ਦੋਸਤੀ ਜਿਹੜੀ ਪਿਆਰ ਦੇ ਵਿੱਚ ਬਦਲਦੀ ਹੈ। ਉਸ ਤੋਂ ਬਾਅਦ ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ। ਹੁਣ ਇਹਨਾਂ ਦਾ ਜਿਹੜਾ ਪਿਆਰ ਉਹ ਇੰਨੀ ਅੱਗੇ ਨਿਕਲ ਚੁੱਕਿਆ ਸੀ ਵੀ ਇਹ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ। ਹਾਲਾਂਕਿ ਇਹਨੂੰ ਆਪਾਂ ਪਿਆਰ ਨਹੀਂ ਕਹਿ ਸਕਦੇ। ਜਿਹੜੀ ਸਵਾਤੀ ਹੈ ਉਹ ਸ਼ਾਦੀਸ਼ੁਦਾ ਸੀ, ਦੋ ਬੱਚੇ ਸਨ ਤੇ ਰਾਜੇਸ਼ ਜਿਹੜਾ ਉਹ ਕੁਆਰਾ ਹੁੰਦਾ। ਹੁਣ ਜਿਹੜੀ ਇਹਨਾਂ ਦੀ ਜ਼ਿੰਦਗੀ ਇਸ ਤਰੀਕੇ ਨਾਲ ਹੋ ਜਾਂਦੀ ਹੈ, ਹੁਣ ਸਵਾਤੀ ਤੇ ਰਾਜੇਸ਼ ਇੱਕ ਦੂਜੇ ਤੋਂ ਬਿਨਾਂ ਨਹੀਂ ਸੀ ਰਹਿਣਾ ਚਾਹੁੰਦੇ ਤੇ ਜਿਹੜਾ ਸੁਧਾਕਰ ਸੀ ਉਹ ਹੁਣ ਇਹਨਾਂ ਨੂੰ ਰਸਤੇ ਦਾ ਰੋੜਾ ਲੱਗਦਾ। ਤੇ ਇਹ ਇੱਕ ਦਿਨ ਜਿਹੜੀ ਸਵਾਤੀ ਹੁੰਦੀ ਹੈ ਇੱਕ ਤਮਿਲ ਫਿਲਮ ਦੇਖਦੀ ਹੈ ਕੋਈ, ਤੇ ਉਸੇ ਸਮੇਂ ਪਲਾਨ ਕਰਦੀ ਹੈ ਇਹ ਇੱਕ ਦੂਜੇ ਨਾਲ ਇਕੱਠੇ ਹੋਣ ਦਾ ਤੇ ਸੁਧਾਕਰ ਨੂੰ ਰਸਤੇ ਚੋਂ ਹਟਾਉਣ ਦਾ। ਇਹ ਦੋਨੋਂ ਕੀ ਕਰਦੇ ਨੇ, ਸੁਧਾਕਰ ਇੱਕ ਦਿਨ ਸੁੱਤਾ ਪਿਆ ਹੁੰਦਾ ਤੇ ਜਿਹੜਾ ਰਜੇਸ਼ ਹੁੰਦਾ ਉਸ ਦਿਨ ਜਾ ਕੇ ਸੁਧਾਕਰ ਨੂੰ ਇੱਕ ਇੰਜੈਕਸ਼ਨ ਲਾਉਂਦਾ, ਉਸ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦਾ ਤੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ। ਫਿਰ ਦੋਨੋਂ ਜਣੇ ਲਾਸ਼ ਨੂੰ ਲੈ ਕੇ ਸੁਧਾਕਰ ਰੈਡੀ ਦੀ ਗੱਡੀ ਦੇ ਵਿੱਚ ਉਹਨੂੰ ਜੰਗਲ ਦੇ ਵਿੱਚ ਲੈ ਕੇ ਜਾਂਦੇ ਨੇ, ਜੰਗਲ ਦੇ ਵਿੱਚ ਜਾ ਕੇ ਲਾਸ਼ ਨੂੰ ਜਲਾ ਦਿੱਤਾ ਜਾਂਦਾ। ਹੁਣ ਲਾਸ਼ ਨੂੰ ਸਾੜਨ ਤੋਂ ਬਾਅਦ ਇਹ ਦੋਨੋਂ ਆਪੋ ਆਪਣੇ ਘਰ ਆ ਜਾਂਦੇ ਨੇ ਤੇ 2 ਦਿਨ ਇੰਤਜ਼ਾਰ ਕਰਦੇ ਨੇ। ਇਹ ਸਾਰਾ ਕੁਝ ਹੋਇਆ ਸੀ 26 ਨਵੰਬਰ 2017 ਨੂੰ। ਹੁਣ 28 ਨਵੰਬਰ ਨੂੰ ਪਲਾਨ ਨੰਬਰ 2 ਇਹਨਾਂ ਦਾ ਸ਼ੁਰੂ ਹੁੰਦਾ। ਉਸ ਦਿਨ ਜਿਹੜੀ ਸਵਾਤੀ ਹੁੰਦੀ ਹੈ, ਜਿਹੜਾ ਕਿ ਪੁਲਿਸ ਨੂੰ CCTV ਕੈਮਰੇ ਦੇ ਵਿੱਚ ਸਬੂਤ ਮਿਲਿਆ ਸੀ, ਜਿਸ ਜਗ੍ਹਾ ਤੇ ਇਹਨਾਂ ਦੱਸਿਆ ਸੀ ਅਟੈਕ ਹੋਇਆ, ਉਸੇ ਜਗ੍ਹਾ ਤੇ ਸਵਾਤੀ ਰਜੇਸ਼ ਨਾਮ ਦੇ ਵਿਅਕਤੀ ਨੂੰ ਮਿਲਦੀ ਹੈ। ਪਹਿਲਾਂ ਗਲੇ ਮਿਲਦੇ ਨੇ, ਫਿਰ ਉਹ ਇੱਕ ਸੁੰਨਸਾਨ ਜਗ੍ਹਾ ਹੁੰਦੀ ਹੈ ਤੇ ਉੱਥੇ ਜਦੋਂ ਕੋਈ ਨਹੀਂ ਹੁੰਦਾ, ਸਵਾਤੀ ਤੇਜ਼ਾਬ ਦੇ ਨਾਲ ਬਚਾ ਕੇ ਉਹਦਾ ਚਿਹਰਾ ਜਲਾਇਆ ਜਾਂਦਾ। ਤੇ ਇੱਕ ਹੈਰਾਨਗੀ ਦੀ ਗੱਲ ਦੇਖੋ, ਜਿਹੜਾ ਰਜੇਸ਼ ਹੈ ਉਹ ਵੀ ਆਰਾਮ ਨਾਲ ਆਪਣਾ ਚਿਹਰਾ ਜਿਹੜਾ ਉਹ ਤੇਜ਼ਾਬ ਨਾਲ ਜਲਾ ਲੈਂਦਾ। ਹੋ ਸਕਦਾ ਉਹਨੇ ਕੋਈ ਇੰਜੈਕਸ਼ਨ ਲਾਇਆ ਹੋਵੇ ਜਾਂ ਕਿਵੇਂ ਸੀ। ਇੱਕ ਬਹੁਤ ਹੀ ਕੀ ਇਹਦੇ ਵਾਸਤੇ ਕੋਈ ਸ਼ਬਦ ਨਹੀਂ ਵੀ ਕਿਵੇਂ ਦੇ ਉਹ ਲੋਕ ਸੀ, ਕਿਵੇਂ ਦੇ ਬੰਦੇ ਸੀ। ਆਪਣਾ ਚਿਹਰਾ ਜਲਾਣਾ, ਉਹ ਵੀ ਤੇਜ਼ਾਬ ਦੇ ਨਾਲ। ਉਦੋਂ ਬਾਅਦ ਇਹ ਹਸਪੀਟਲ ਵੱਲ ਭੱਜਦੇ ਨੇ। ਤੇ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਇਹਨਾਂ ਨੇ ਇਹ ਵੀ ਸੋਚ ਲਿਆ ਸੀ ਵੀ ਕਿਹੜੇ ਹਸਪੀਟਲ ਦੇ ਵਿੱਚ ਜਾਣਾ, ਕਿੰਨਾ ਖਰਚਾ ਆਏਗਾ, ਸਾਰਾ ਕੁਝ ਕੀ ਹੋਏਗਾ। ਤੇ ਹਸਪੀਟਲ ਜਾਂਦੇ ਨੇ, ਉੱਥੇ ਜਾ ਕੇ ਜਿਹੜਾ ਇਹਨਾਂ ਦਾ ਹੌਲੀ ਹੌਲੀ ਝੂਠ ਫੜਿਆ ਜਾਂਦਾ, ਕਿਉਂਕਿ ਜਿਹੜੀ ਇਹਦੀ ਪਲਾਨਿੰਗ ਸੀ ਉਹ ਇੱਕਦਮ ਹੋਈ ਵੀ ਫਿਲਮ ਦੇਖੀ ਤੇ ਫਿਲਮ ਤੋਂ ਉਹਨਾਂ ਨੇ ਸੋਚਿਆ ਵੀ ਹਾਂ, ਇਹ ਸਾਰਾ ਕੁਝ ਹੋ ਜਾਏਗਾ। ਹੁਣ ਰਿਸ਼ਤੇਦਾਰਾਂ ਨੇ ਵੀ ਆਉਣਾ ਸੀ, ਉਹ ਕਿਸੇ ਰਿਸ਼ਤੇਦਾਰ ਨੂੰ ਨਹੀਂ ਸੀ ਪਛਾਣਦਾ। ਹਾਲਾਂਕਿ ਸਵਾਤੀ ਹਰ ਟਾਈਮ ਨਾਲ ਰਹਿੰਦੀ ਸੀ, ਪਰ ਫਿਰ ਵੀ ਜਦੋਂ ਵੀ ਕੋਈ ਰਿਸ਼ਤੇਦਾਰ ਆ ਕੇ ਪੁਰਾਣੀ ਗੱਲ ਕਰਦਾ ਤੇ ਰਜੇਸ਼ ਨੂੰ ਤਾਂ ਪਤਾ ਨਹੀਂ ਸੀ ਹੁੰਦਾ। ਹੋਣਾ ਵੀ ਕਿੱਥੋਂ ਸੀ, ਕਿਉਂਕਿ ਉਹ ਰਜੇਸ਼ ਸੀ ਤੇ ਜਿਹੜੀ ਗੱਲ ਹੁੰਦੀ ਸੀ ਉਹ ਸੁਧਾਕਰ ਦੀ ਹੁੰਦੀ ਸੀ। ਹੁਣ ਇਹਨਾਂ ਤੇ FIR ਕੀਤੀ ਜਾਂਦੀ ਹੈ। FIR ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਤੇ ਹੁਣ ਜੇਲ੍ਹ ਦੇ ਵਿੱਚ ਆਪਣੇ ਕੀਤੇ ਦੀ ਜਿਹੜੀ ਸਜ਼ਾ ਭੁਗਤ ਰਹੇ ਨੇ। ਇੱਕ ਸਵਾਤੀ ਨੇ ਆਪਣਾ ਹੱਸਦਾ ਵਸਦਾ ਪਰਿਵਾਰ ਉਜਾੜ ਲਿਆ। ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਉਹ ਦੋ ਬੱਚਿਆਂ ਦਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਬਾਪ ਦੁਨੀਆ ਤੋਂ ਚਲਾ ਗਿਆ, ਮਾਂ ਜੇਲ੍ਹ ਦੇ ਵਿੱਚ। ਤੇ ਹੁਣ ਇਸ ਟਾਈਮ ਜਿਹੜੇ ਸੁਧਾਕਰ ਦੇ ਮਾਂ-ਬਾਪ ਨੇ ਬੱਚਿਆਂ ਨੂੰ ਪਾਲ ਰਹੇ ਨੇ। ਐਸੀ ਮਾਂ ਹੈ ਜਿਹੜੀ, ਉਹ ਵੀ ਮੱਥੇ ਤੇ ਕਲੰਕ ਹੈ, ਜਿਹੜੀ ਪਤਨੀ ਹੈ ਉਹ ਵੀ ਪਤਨੀ ਦੇ ਨਾਮ ਤੇ ਕਲੰਕ ਹੈ। ਇਹ ਦੋਨੋਂ ਜੇਲ੍ਹ ਦੇ ਵਿੱਚ ਨੇ। ਜੇ ਉਹ ਸੁਧਾਕਰ ਦੇ ਨਾਲ ਨਹੀਂ ਸੀ ਰਹਿਣਾ ਚਾਹੁੰਦੀ ਤਾਂ ਸੁਧਾਕਰ ਨੂੰ ਤਲਾਕ ਵੀ ਦੇ ਸਕਦੀ ਸੀ, ਪਰ ਸਮਝ ਤੋਂ ਪਰੇ ਦੀ ਗੱਲ ਹੈ ਵੀ ਇਹਨਾਂ ਵਾਸਤੇ ਦਿਮਾਗ ਦੇ ਵਿੱਚ ਕੀ ਚੱਲਦਾ। ਉਹਦਾ ਕਹਿਣਾ ਹੁੰਦਾ ਵੀ ਸੁਧਾਕਰ ਨੂੰ ਜਲਾਉਣ ਤੋਂ ਬਾਅਦ ਉਹਨੂੰ ਸੁਧਾਕਰ ਦੀ ਸ਼ਕਲ ਦੇ ਕੇ ਆਪਣੇ ਪਤੀ ਦੇ ਰੂਪ ਦੇ ਵਿੱਚ ਉਹਦੇ ਨਾਲ ਰਹਿਣਾ ਸੀ। ਤੂੰ ਸੁਧਾਕਰ ਨੂੰ ਤਲਾਕ ਦੇ ਕੇ ਵੀ ਰਜੇਸ਼ ਦੇ ਨਾਲ ਵਿਆਹ ਕਰਾ ਸਕਦੀ ਸੀ, ਪਰ ਦਿਮਾਗ ਦੇ ਵਿੱਚ ਕਦੋਂ ਕੀ ਚੱਲਦਾ ਤੇ ਕਿਹੜੇ ਰਿਸ਼ਤਾ ਕਿਹੜੇ ਰਿਸ਼ਤੇ ਨੂੰ ਕਦੋਂ ਧੋਖਾ ਦੇ ਜੇ, ਬਹੁਤ ਹੀ ਅੱਜ ਦੇ ਟਾਈਮ ਦੇ ਵਿੱਚ ਕਹਿਣਾ ਮੁਸ਼ਕਿਲ ਹੈ। ਪਤਨੀ ਜਿਹੜੀ ਹੈ ਘਰ ਉਹਦੇ ਹਵਾਲੇ ਹੁੰਦਾ, ਪਰ ਕਹਿੰਦੇ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਫਿਰ ਉਹਨੂੰ ਬਚਾਏਗਾ ਕੌਣ? ਇਸ ਟਾਈਮ ਉਹ ਦੋਨੋਂ ਜੇਲ੍ਹ ਦੇ ਵਿੱਚ ਨੇ। ਹਮੇਸ਼ਾ ਜਿਹੜਾ ਰਿਸ਼ਤਾ ਤੁਹਾਡੇ ਨਾਲ ਜੁੜਿਆ, ਉਹ ਪਤੀ ਪਤਨੀ ਦਾ, ਮਾਂ-ਬਾਪ ਦਾ, ਭੈਣ ਭਰਾ ਦਾ, ਹਮੇਸ਼ਾ ਉਹ ਰਿਸ਼ਤੇ ਦੀ ਕਦਰ ਕਰੋ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।